ਆ ਬੂਹਾ ਖੋਲ੍ਹ ਬੀਬਾ, ਬਾਬੇ ਤੇਰੇ ਭਾਗ ਜਗਾਉਣ ਆਏ ਨੇ।
ਕੌਣ ਆ ਗਿਆ ਸਿਖਰ ਦੁਪਹਿਰੇ? ਸੌਣ ਵੀ ਨਹੀਂ ਦਿੰਦੇ।
ਓ ਭਗਤੋ, ਬੂਹਾ ਖੋਲ੍ਹ ਦਿਆ ਕਰੋ, ਤੁਸੀਂ ਸੁੱਤੇ ਪਏ ਹੋ, ਬਾਬੇ ਤੁਹਾਡੇ ਭਾਗ ਜਗਾਉਣ ਆਏ ਨੇ। ਕਮਲੀਏ, ਕਿਵੇਂ ਦੀਆਂ ਗੱਲਾਂ ਕਰਦੀ ਐ?
ਬਾਬਾ, ਮੇਰੀ ਗੱਲ ਸੁਣ, ਆਹ ਟਾਈਮ ਸੌਣ ਦਾ ਹੁੰਦਾ ਆ? ਉੱਪਰੋਂ ਅੱਗ ਦੇਖ ਲੈ ਕਿੰਨੀ ਡਿੱਗਦੀ ਆ, ਤੁਸੀਂ ਸੌਣ ਨਹੀਂ ਦਿੰਦੇ।
ਉਹ ਬੱਚਾ, ਬਾਬੇ ਇਸੇ ਅੱਗ 'ਚ ਧੂਣੇ ਲਾ ਕੇ ਤਪੱਸਿਆ ਕਰਦੇ ਨੇ ਤਾਂ ਜੋ ਤੁਸੀਂ ਸੁਖੀ ਵਸੋ। ਸਾਨੂੰ ਕੋਈ ਸ਼ੌਂਕ ਥੋੜ੍ਹੀ ਆ ਬੀਬਾ ਪਿੰਡਾਂ 'ਚ ਫੇਰੀਆਂ ਪਾਉਣ ਦਾ।
ਬਾਬਾ, ਮੇਰੀ ਗੱਲ ਸੁਣ ਲੈ, ਘਰ ਵਾਲਾ ਮੇਰਾ ਹੈ ਨਹੀਂ ਘਰੇ, ਅੜਬ ਸੁਭਾਅ ਦਾ ਬਹੁਤ ਆ, ਉਹਨੇ ਮੇਰੀ ਗੁੱਤਨੀ ਪੱਟ ਦੇਣੀ ਆ। ਤੂੰ ਅਗਲੇ ਘਰੇ ਜਾ।
ਜੇ ਘਰ ਵਾਲਾ ਘਰੇ ਨਹੀਂ, ਫੇਰ ਇਹਦਾ ਗੱਲ ਬਣੂ ਬੀਬਾ।
ਕੀ ਬੋਲਿਆ ਬਾਬਾ?
ਉਹ ਮੈਂ ਕਿਹਾ ਬੀਬਾ, ਕੋਈ ਗੱਲ ਨਹੀਂ, ਤੇਰੇ ਘਰ ਵਾਲਾ ਘਰੇ ਨਹੀਂ। ਬਾਬਿਆਂ ਨੇ ਨਿਗਾਹ ਮਾਰ ਲਈ ਤੇਰੇ ਘਰ ਦੇ ਵਿੱਚ ਬੀਬਾ, ਤੇਰੇ ਡੰਗਰਾਂ ਪਸ਼ੂਆਂ ਦਾ ਬਹੁਤ ਨੁਕਸਾਨ ਹੈ, ਮੱਝਾਂ ਤੇਰੀਆਂ ਦੁੱਧ ਤੋਂ ਭੱਜ ਜਾਂਦੀਆਂ ਨੇ। ਤੇ ਬੱਚਾ, ਇੱਕ ਗੱਲ ਹੋਰ ਦੱਸ ਦਿੰਨਾ, ਤੇਰੇ ਘਰ ਦੇ ਵਿੱਚ ਪ੍ਰੇਤਾਂ ਦਾ ਵੱਸ ਹੈ। ਆ ਥੋੜ੍ਹੇ ਦਿਨਾਂ ਤੱਕ ਤੇਰੇ ਘਰ ਦਾ ਸਭ ਕੁਝ ਮੂਧਾ ਵੱਜਣ ਵਾਲਾ ਹੈ। ਫੇਰ ਨਾ ਆਖੀਂ ਬਾਬਿਆਂ ਨੂੰ। ਬਾਬਿਆਂ ਨੂੰ ਜੇ ਚਾਹ ਪਾਣੀ ਛਕਾ ਦੇਂਗੀ, ਬਾਬਿਆਂ ਦੀ ਗੱਲ ਮੰਨੇਗੀ, ਤੇਰੇ ਬੇੜੇ ਪਾਰ ਲਗਾ ਦੇਣਗੇ।
ਬਾਬਾ, ਮੇਰੀ ਗੱਲ ਸੁਣ, ਆਹ ਗੱਲਾਂ 'ਚ ਮੈਂ ਨਹੀਂ ਆਉਂਦੀ, ਠੀਕ ਆ? ਮੈਨੂੰ ਨਹੀਂ ਯਕੀਨ ਹੈਗਾ ਇਹ ਗੱਲਾਂ ਤੇ।
ਬੱਚਾ, ਬਾਬਿਆਂ ਨੂੰ ਉੱਤੋਂ ਆਵਾਜ਼ ਆਉਂਦੀ ਆ, ਬਾਬੇ ਚੱਲੇ, ਜੇ ਤੈਨੂੰ ਨਹੀਂ ਯਕੀਨ ਤਾਂ।
ਕਿਤੇ ਬਾਬੇ ਤੇ ਮੈਂ ਊਈਂ ਉਹ ਨਾ ਕਰਾਂ ਵੀ ਮੇਰੇ ਘਰ 'ਚ ਸੱਚੀ ਨਾ ਕੁਛ ਰਹੇ। ਬਾਬਾ, ਬਾਬਾ, ਆ ਜਾ, ਆ ਜਾ, ਆ ਜਾ। ਮੈਂ ਤਾਂ ਊਈਂ ਸਮਝ ਗਈ ਵੀ ਪਖੰਡੀ ਸਾਧ ਤੁਰਿਆ ਫਿਰਦਾ ਕੋਈ।
ਉਹ ਬੱਚਾ, ਸਾਰੇ ਬਾਬੇ ਇੱਕੋ ਜਿਹੇ ਨਹੀਂ ਹੁੰਦੇ।
ਆ ਜਾਓ, ਆ ਜਾਓ ਬਾਬਾ ਜੀ, ਅੰਦਰ ਆ ਜਾਓ। ਮੇਰੇ ਤੋਂ ਤਾਂ ਗਲਤੀ ਹੋ ਗਈ, ਮੇਰੇ ਤਾਂ ਸੁਭਾਅ ਹੀ ਬਾਹਲਾ ਗੁੱਸੇ ਵਾਲਾ, ਕੀ ਕਰਾਂ।
ਕੋਈ ਗੱਲ ਨਹੀਂ ਬੀਬਾ, ਕੋਈ ਗੱਲ ਨਹੀਂ। ਉਹ ਤਾਂ ਤੇਰੇ ਮੱਥੇ ਤੋਂ ਪੜ੍ਹ ਕੇ ਹੀ ਪਤਾ ਲੱਗ ਗਿਆ ਸੀ ਵੀ ਬੀਬਾ ਬੜੀ ਤੇਜ਼ ਐ ਤੂੰ।
ਤੇਜ਼ ਹੋ ਕੇ ਹੀ ਬਾਬਾ ਜੀ ਟਾਈਮ ਲੰਘਦਾ।
ਉਹ ਦੇਖੀਂ ਬੀਬਾ।
ਕੀ ਹੋ ਗਿਆ ਬਾਬਾ?
ਉਹ ਬੀਬਾ, ਤੇਰੇ ਤੇ ਘਰੇ ਪ੍ਰੇਤਾਂ ਦਾ ਵਾਸ ਹੈ। ਇਹ ਪੈਰ ਫੜਦੇ ਨੇ ਬੀਬਾ ਪ੍ਰੇਤ।
ਕਿੱਥੇ ਆ ਬਾਬਾ ਪ੍ਰੇਤ?
ਆਹ ਦੇਖ ਬੀਬਾ, ਪੈਰਾਂ ਵਿੱਚ ਦੀ ਲੰਘ ਕੇ ਗਿਆ ਮੇਰੇ, ਕਦੇ ਸੱਪ ਬਣ ਜਾਂਦਾ, ਕਦੇ ਨਿਉਲਾ ਬਣ ਜਾਂਦਾ ਬੀਬਾ। ਇਹ ਤੂੰ ਮੈਨੂੰ ਐਂ ਦੱਸ ਬੀਬਾ, ਤੇਰੇ ਪਿੰਡ ਦੇ ਵਿੱਚ ਕੋਈ ਬੰਦਾ ਖੰਡ ਖਾ ਕੇ ਮਰਿਆ ਤੀ?
ਹਾਂ ਬਾਬਾ, ਖੀਰ ਖਾ ਕੇ ਮਰਿਆ ਸੀ ਇੱਕ।
ਖੀਰ ਤੇ ਖੰਡ ਬੀਬਾ ਕੋਈ ਫਰਕ ਨਹੀਂ ਹੁੰਦਾ। ਖੀਰ ਦੇ ਵਿੱਚ ਖੰਡ ਪਾਤੀ ਤੇ ਸਿਵਿਆਂ ਕੋਲ ਦੀ ਲੰਘਿਆ ਤੀ।
ਹਾਂ।
ਤੇ ਉਹ ਬੰਦਾ ਮਰਿਆ ਸੀ ਤੇ ਉਹੀ ਬੰਦਾ ਤੇਰੇ ਘਰੇ ਆਇਆ ਹੈਗਾ।
ਮੇਰੇ ਘਰੇ ਕੀ ਲੈਣ ਆਇਆ ਉਹ?
ਉਹ ਬੀਬਾ, ਕਦੇ ਮਿੱਠਾ ਮੁੱਠਾ ਖਾ ਕੇ ਜਵਾਕ ਬੱਚਾ ਆਪਣਾ ਬਾਹਰੇ ਚਲਿਆ ਜਾਂਦਾ ਹੈਗਾ, ਉਹਦੇ ਨਾਲ ਪ੍ਰੇਤ ਬੀਬਾ ਤੁਹਾਡੇ ਘਰੇ ਆ ਗਿਆ। ਬਾਬੇ ਝੂਠ ਨਹੀਂ ਬੋਲਦੇ।
ਖਾਂਦਾ ਹੋਊ ਬਾਬਾ।
ਉਹ ਦੇਖ ਬੀਬਾ, ਇੱਕ ਹੋਰ ਬੈਠੇ ਆ। ਉਹ ਦੇਖ, ਮੱਝ ਦੇ ਉੱਤੇ ਬੈਠੇ ਆ ਤੇਰੀ ਦੇ।
ਹੁਣ ਉਹ ਕੌਣ ਆ ਬਾਬਾ?
ਉਹ ਬੀਬਾ ਬੰਦਾ ਦਾਰੂ ਦਾ ਬੜਾ ਸ਼ੌਕੀਨ ਹੈ, ਉਹ ਦਾਰੂ ਪੀਣ ਲੱਗ ਰਿਹਾ। ਉਹ ਦੇਖ ਬੀਬਾ, ਕਿਵੇਂ ਗਲੇ ਵਿੱਚ ਦੀ ਦਾਰੂ ਜਾਂਦੀ ਦੀਂਹਦੀ ਆ ਉਹਦੇ।
ਬਾਬਾ, ਮੈਨੂੰ ਤਾਂ ਦੀਂਹਦਾ ਨਹੀਂ।
ਉਹ ਬੀਬਾ, ਤੈਨੂੰ ਨਹੀਂ ਦੀਂਹਦਾ, ਇਹ ਬਾਬਿਆਂ ਨੂੰ ਉੱਤੋਂ ਆਵਾਜ਼ ਆਉਂਦੀ ਹੈ, ਬਾਬਿਆਂ ਨੂੰ ਬਾਬਿਆਂ ਦੀ ਨਿਗਾਹ ਨਾਲ ਦੀਂਹਦਾ ਹੈ। ਇਹ ਬੀਬਾ, ਤੂੰ ਮੈਨੂੰ ਐਂ ਦੱਸ, ਤੇਰੇ ਘਰ 'ਚ ਕੋਈ ਦਾਰੂ ਪੀਂਦਾ?
ਆਹੋ, ਮੇਰੇ ਘਰ ਵਾਲਾ ਦਾਰੂ ਪੀਂਦਾ।
ਬਸ ਫਿਰ ਬੀਬਾ, ਬਾਬੇ ਝੂਠ ਨਹੀਂ ਬੋਲਦੇ। ਉਹ ਦਾਰੂ ਪੀ ਕੇ ਕਦੇ ਠੇਕੇ ਕੋਲ ਦੀ ਲੰਘਿਆ ਹੋਣਾ, ਇਹ ਬੰਦਾ ਉੱਥੇ ਮਰਿਆ ਤੀ ਐਕਸੀਡੈਂਟ ਹੋ ਕੇ ਦਾਰੂ ਪੀ ਕੇ।
ਬਾਬਾ, ਉਹਨੂੰ ਮੈਂ 100 ਵਾਰੀ ਕਿਹਾ ਵੀ ਨਾ ਮੂਤ ਪੀਆ ਕਰ।
ਉਹ ਬੱਚਾ, ਇਹ ਦਾਰੂ ਨਾਲ ਹੀ ਤੁਹਾਡੇ ਘਰੇ ਆਇਆ ਹੋਇਆ ਹੈਗਾ। ਅੱਛਾ ਬੱਚਾ, ਇਹਦਾ ਉਪਾਅ ਆਪਾਂ ਕਰ ਦਿਆਂਗੇ।
ਆ ਜਾਓ, ਆ ਜਾਓ ਬਾਬਾ ਜੀ, ਅੰਦਰ ਆ ਜਾਓ।
ਉਹ ਬੱਚਾ, ਆਹ ਤਾਂ ਇੱਕ ਹੋਰ ਐਡਾ ਬੜਾ ਪ੍ਰੇਤ ਬੈਠਿਆ ਤੇਰੇ ਘਰੇ।
ਬਾਬਾ, ਹੁਣ ਇਹ ਕੌਣ ਆ?
ਉਹ ਬੱਚਾ, ਮੇਰੇ ਤੋਂ ਨਹੀਂ ਇਹ ਕੀਲਿਆ ਜਾਣਾ, ਬਾਬੇ ਚੱਲੇ ਹੁਣ।
ਨਾ ਨਾ ਬਾਬਾ ਜੀ, ਐ ਨਾ ਕਰੋ।
ਉਹ ਬੱਚਾ, ਇਹ ਤਾਂ ਪ੍ਰੇਤ ਹੀ ਬੜਾ ਵੱਡਾ ਹੈਗਾ।
ਨਾ ਬਾਬਾ ਜੀ, ਤੁਸੀਂ ਕੁਛ ਵੀ ਕਰੋ, ਮੈਂ ਹੱਥ ਜੋੜਦੀ ਆ, ਤੁਸੀਂ ਇਹਨੂੰ ਵੱਸ 'ਚ ਕਰੋ।
ਉਹ ਬੱਚਾ, ਇਹ ਤਾਂ ਸੁਨਿਆਰ ਹੈ।
ਸੋਨੇ ਦਾ ਭੁੱਖਾ ਸੋਨੇ ਦਾ। ਇਹ ਸਾਰਿਆਂ ਨੂੰ ਤਾਂ ਇਸੇ ਨੇ ਵੱਸ 'ਚ ਕਰਿਆ ਹੋਇਆ ਬੀਬਾ। ਆਹ ਬਾਬਿਆਂ ਨੂੰ ਵੱਸ 'ਚ ਇਹਨੂੰ ਕਰਨਾ ਬੜਾ ਹੀ ਔਖਾ ਹੈਗਾ।
ਨਾ ਬਾਬਾ ਜੀ, ਐ ਨਾ ਕਹੋ, ਮੈਂ ਤਾਂ ਡਰ ਡਰ ਹੀ ਮਰ ਜੂੰਗੀ। ਤੁਸੀਂ ਕੁਛ ਵੀ ਹੀਲਾ ਕਰੋ, ਪਰ ਇਹਨਾਂ ਨੂੰ ਆਪਦੇ ਨਾਲ ਲੈ ਕੇ ਜਾਓ।
ਬੱਚਾ ਐਵੇਂ ਨਹੀਂ ਡਰੀਦਾ ਹੁੰਦਾ। ਅੱਛਾ ਬੱਚਾ, ਮੈਨੂੰ ਐਂ ਦੱਸ, ਘਰ ਵਿੱਚ ਕੋਈ ਸੋਨੇ ਦੀ ਚੀਜ਼ ਪਈ ਆ ਆਪਣੇ?
ਨਾ ਬਾਬਾ, ਸੋਨੇ ਦੀ ਤਾਂ ਕੋਈ ਚੀਜ਼ ਨਹੀਂ ਹੈਗੀ ਘਰੇ।
ਕੋਈ ਚੀਜ਼ ਨਹੀਂ ਬੱਚਾ। ਆਹ ਬੱਚਾ ਗਲ ਦੇ ਵਿੱਚ ਕੀ ਪਾਇਆ ਆ?
ਇਹ ਤਾਂ ਬਾਬਾ ਚੈਨੀ ਆ।
ਆ ਬੱਚਾ, ਇਹ ਜਿਹੜੀ ਤੇਰੀ ਚੇਨੀ ਆ ਬੱਚਾ, ਇਹਦੇ ਨਾਲ ਹੀ ਕੀਲਿਆ ਜਾਣਾ ਹੈਗਾ। ਆ ਜਿਹੜਾ ਤੂੰ ਗਲ ਦੇ ਵਿੱਚ ਪਾਈ ਫਿਰਦੀ ਆ, ਇਸੇ ਕਰਕੇ ਤੇ ਪ੍ਰੀਤ ਤੇਰੇ ਘਰ ਦੇ ਵਿੱਚ ਬੈਠੇ ਨੇ।
ਹੈਂ ਬਾਬਾ?
ਇਹਨੂੰ ਲਾਹੁਣਾ ਪੈਣਾ ਬੱਚਾ, ਸੋਨੇ ਨੂੰ ਘਰ ਚੋਂ ਬਾਹਰ ਸੁੱਟਣਾ ਪੈਣਾ ਹੈਗਾ।
ਬਾਬਾ, ਮੈਂ ਹੁਣੀ ਲਾਹ ਦਿੰਨੀ ਆ, ਬਸ ਪ੍ਰੇਤ ਜਾਣੇ ਚਾਹੀਦੇ ਆ ਘਰੋਂ।
ਬੱਚਾ, ਬਾਬਿਆਂ ਤੇ ਯਕੀਨ ਨਹੀਂ, ਬਾਬੇ ਚਲੇ ਜਾਂਦੇ ਨੇ ਫਿਰ।
ਲੈ ਬਾਬਾ, ਮੈਂ ਲਾਹ ਲਈ ਬਸ ਚੈਨੀ, ਆ ਜਾਓ।
ਆ ਬੱਚਾ ਲਿਆ ਫੜਾ।
ਤੁਹਾਨੂੰ ਦਵਾਂ?
ਉਹ ਬੱਚਾ, ਇਹਦੇ ਵਿੱਚ ਤਾਂ ਕੀ ਲੈਣਾ ਆਪਾਂ ਨੂੰ ਲਾਲਚ ਦੇ ਕੇ ਬੱਚਾ ਇਹਦੇ ਵਿੱਚ ਆਪਾਂ ਬੰਦ ਕਰ ਲੈਣਾ ਹੈਗਾ। ਆ ਬੱਚਾ ਰੱਖ ਬਾਬਿਆਂ ਦੇ ਹੱਥ ਤੇ।
ਬਾਬਾ, ਮੇਰਾ ਜੀ ਨਹੀਂ ਕਰਦਾ ਦੇਣ ਨੂੰ।
ਉਹ ਬੱਚਾ, ਬਾਬੇ ਚਲੇ ਜਾਂਦੇ ਨੇ, ਤੇਰੇ ਤਾਂ ਇੱਥੇ ਕੁੱਲ ਨਹੀਂ ਬਸਣੀ, ਸਭ ਕੁਝ ਖਤਮ ਕਰ ਦੇਣਾ, ਉਜਾੜੇ ਕਰ ਦੇਣੇ, ਡੰਗਰ ਪਸ਼ੂ ਸਭ ਕਿੱਲੇ ਖਾਲੀ ਹੋ ਜਾਣੇ ਨੇ ਬੱਚਾ। ਇਹ ਬੜਾ ਭੁੱਖਾ ਰਾਖਸ ਹੈ।
ਐ ਨਾ ਕਹਿ ਬਾਬਾ, ਲੈ ਫੜ।
ਆ ਲਿਆ ਬੱਚਾ। ਅੱਛਾ ਬੱਚਾ, ਆਪਾਂ ਹੁਣ ਇਹਦੇ ਉੱਤੇ ਮੰਤਰ ਪੜ੍ਹਾਂਗੇ। ਮੰਤਰ ਪੜ੍ਹ ਕੇ ਸਾਰੇ ਵਿੱਚ ਆਪਾਂ ਇਹਦੇ ਕੈਦ ਕਰ ਲੈਣੇ ਨੇ।
ਠੀਕ ਆ।
ਤੇ ਕੈਦ ਕਰਕੇ ਆਪਾਂ ਇਹਨੂੰ ਬਾਹਰੇ ਸੁੱਟ ਦੇਣਾ ਬੱਚਾ, ਬਾਬੇ ਲੈ ਜਾਣਗੇ ਇਹਨੂੰ। ਅੱਛਾ ਬੱਚਾ ਦੇਖ ਫਿਰ ਹੁਣ ਆਪਾਂ ਮੰਤਰ ਮਾਰ ਦਿੰਨੇ ਆ ਇਹਦੇ ਵਿੱਚ। ਓਮ ਕਲੀਮ ਫਲੂਮ ਬਲੂਮ।
ਬਾਬਾ, ਇਹ ਕੀ ਅੰਗਰੇਜ਼ੀ 'ਚ ਬੋਲੀ ਜਾਣਾ?
ਉਹ ਬੱਚਾ, ਪਤਾ ਗੱਲ ਕੀ ਆ, ਇਹ ਜਿਹੜੇ ਪ੍ਰੇਤ ਨੇ ਇਹਨਾਂ ਨੂੰ Punjabi ਆਉਂਦੀ, ਅੰਗਰੇਜ਼ੀ ਸਮਝ ਨਹੀਂ ਆਉਂਦੀ, ਤੇ ਬਾਬਿਆਂ ਨੇ ਅੰਗਰੇਜ਼ੀ ਸਿੱਖੀ ਆ ਤਾਂ ਜੋ ਅੰਗਰੇਜ਼ੀ ਦੇ ਮੰਤਰ ਪੜ੍ਹ ਕੇ ਇਹਨਾਂ ਨੂੰ ਵੱਸ 'ਚ ਕਰ ਲਈਏ।
ਬਾਬਾ, ਕਈ ਪ੍ਰੇਤ ਅੰਗਰੇਜ਼ੀ ਬੋਲਣ ਵਾਲੇ ਵੀ ਹੁੰਦੇ ਨੇ।
ਉਹ ਬੱਚਾ, ਇਹ ਪਿੰਡਾਂ ਵਾਲੇ ਪ੍ਰੇਤ ਨੇ, ਇਹਨਾਂ ਨੂੰ ਕਿੱਥੇ ਅੰਗਰੇਜ਼ੀ ਆਉਂਦੀ ਆ। ਅੱਛਾ ਬੱਚਾ, ਜ਼ਿਆਦੇ ਨਾ ਬੋਲ, ਜੇ ਇਹਨਾਂ ਨੂੰ ਪਤਾ ਲੱਗ ਗਿਆ ਤੇਰੇ ਘਰ 'ਚ ਹੀ ਬੈਠ ਜਾਣਗੇ। 5 ਮਿੰਟ ਨੇ ਬੱਚਾ ਆਪਣੇ ਕੋਲ। ਲੈ ਬੱਚਾ, ਫਿਰ ਕਰ ਦਈਏ ਵੱਸ 'ਚ?
ਕਰ ਦੋ, ਕਰ ਦੋ।
ਆ ਆ ਗਿਆ ਬੱਚਾ, ਦੇਖ, ਆਹ ਦੇਖ, ਇਹ ਆਹ ਫੜ ਲਿਆ ਬਾਬਿਆਂ ਨੇ। ਇਹ ਆਹ ਚੱਕ ਬੱਚਾ, ਕਰਤਾ ਆਪਾਂ ਨੇ ਤੇਰੀ ਜੰਜੀਰੀ ਦੇ ਵਿੱਚ ਬੰਦ।
ਕਰਤਾ ਬਾਬਾ ਜੀ ਬੰਦ?
ਇਹਨੂੰ ਕਰਤਾ ਬੱਚਾ ਵਿੱਚ ਬੰਦ। ਇਹ ਬੱਚਾ ਛਡਾਉ ਉਹ ਬੱਚਾ ਬਾਂਹ ਮੂਸ ਰਿਹਾ ਹੈਗਾ ਮੇਰੀ। ਆ ਫੜ ਲੈ ਬੱਚਾ, ਹੁਣ ਨਹੀਂ ਇਹਨੂੰ ਆਪਾਂ ਛੱਡਣਾ। ਉਹ ਹੋ ਗਿਆ ਵਿੱਚ ਬੱਚਾ ਇਹਦੇ ਬੰਦ ਕਰਤਾ ਆਪਾਂ ਨੇ।
ਬੰਦ ਕਰਤਾ ਬਾਬਾ ਜੀ ਹੁਣ?
ਇਹਦੇ ਵਿੱਚ ਬੰਦ ਕਰਤਾ।
ਲੈ ਫਿਰ ਆ ਜਾਓ ਹੁਣ ਬਾਬਾ ਜੀ, ਮੈਂ ਇਹਨੂੰ ਅੰਦਰ ਰੱਖ ਦਿੰਨੀ ਆ।
ਇਹਨੂੰ ਕਿੱਥੇ ਲੈ ਕੇ ਚੱਲੀ ਆਂ ਬੀਬਾ?
ਹੁਣ ਤਾਂ ਇਹ 'ਚ ਪ੍ਰੇਤ ਬੰਦ ਹੋ ਗਿਆ, ਅੰਦਰ ਰੱਖਿਆ ਮੈਂ ਫਿਰ ਬਾਬਾ, ਹੁਣ ਮੈਂ ਗਲ 'ਚ ਨਹੀਂ ਪਾਉਂਦੀ ਇਹਨੂੰ।
ਉਹ ਕਮਲੀ, ਇਹਦੇ ਕਰਕੇ ਤਾਂ ਸਾਰਾ ਕੁਝ ਕਰਿਆ ਬਾਬਿਆਂ ਨੇ।
ਕੀ ਕਿਹਾ ਬਾਬਾ?
ਉਹ ਬੱਚਾ, ਇਹਨੂੰ ਘਰ ਤੋਂ ਬਾਹਰ ਸੁੱਟਣਾ ਪੈਣਾ ਜੇ ਜਾ ਕੇ ਇਹਨੂੰ ਘਰ ਦੇ ਵਿੱਚ ਕਿਤੇ ਅਲਮਾਰੀ ਖੁੰਝੇ ਜਿੱਥੇ ਰੱਖੇਂਗੀ, ਇਹਨਾਂ ਨੇ ਤਾਂ ਉੱਥੇ ਹੀ ਵਾਸਾ ਕਰ ਲੈਣਾ। ਉਹ ਤੇਰੇ ਘਰ ਚੋਂ ਨਹੀਂ ਜਾਣੇ ਪ੍ਰੇਤ, ਫੇਰ ਨਾ ਕਹੀਂ ਬਾਬਿਆਂ ਨੂੰ ਕਿ ਘਰ ਉੱਜੜ ਗਿਆ ਤੇਰਾ।
ਅੱਛਾ, ਬਾਹਰੇ ਸਿੱਟਣੀ ਆ?
ਉਹ ਬੱਚਾ, ਇਹਨੂੰ ਬਾਹਰੇ ਸੁੱਟਣਾ ਪੈਣਾ ਹੈਗਾ।
ਖੜ ਜਾ ਫਿਰ, ਮੈਂ ਸਿੱਟ ਕੇ ਆਉਣੀ ਆ।
ਉਹ ਕਮਲੀਏ, ਆਹ ਸੰਤਾਂ ਨੇ ਲੈ ਕੇ ਜਾਣੀ ਸੀ ਤਾਂ ਲੱਭੂਗੀ ਪਤਾ ਨਹੀਂ ਨਾ।
ਬਾਬਾ ਜੀ ਬਾਹਰੇ ਮੈਂ।
ਚੱਲ ਕੋਈ ਗੱਲ ਨਹੀਂ ਬੱਚਾ, ਬਸਦੀ ਰਹਿ, ਕੋਈ ਗੱਲ ਨਹੀਂ।
ਆ ਜਾਓ ਹੁਣ, ਚਾਹ ਪਾਣੀ ਤਾਂ ਪੀ ਲਓ।
ਉਹ ਬਾਬੇ ਕਿਸੇ ਚੀਜ਼ ਦੇ ਭੁੱਖੇ ਨਹੀਂ ਹੈਗੇ ਬੱਚਾ, ਤੇਰੇ ਘਰੋਂ ਭੂਤ ਪ੍ਰੇਤ ਕੱਢਣੇ ਸੀ, ਕੱਢ ਤੇ।
ਲੈ ਬਾਬਾ, ਹੁਣ ਤਾਂ ਤੁਸੀਂ ਕਹਿੰਦੇ ਸੀਗੇ ਸਾਨੂੰ ਕੋਈ ਚਾਹ ਰੋਟੀ ਦੀ ਸੇਵਾ ਕਰੋ।
ਚੱਲ ਬੀਬਾ ਚੰਗਾ, ਜਾ ਫਿਰ ਚਾਹ ਲੈ ਕੇ ਆ।
ਚਾਹ ਲਿਆਉਣੀ ਆ, ਠੀਕ ਆ ਬਾਬਾ, ਬਹਿ ਜਾਓ ਤੁਸੀਂ।
ਇਹ ਕਮਲੀ ਨੂੰ ਕੀ ਦੱਸੀਏ ਹੁਣ, ਆਹੀ ਲੈ ਜਾਂਦੇ ਆ ਚੱਕ ਕੇ, ਕੱਛਾ ਜਿਹਾ ਕੰਮ ਹੀ ਆ ਜਾਊਗਾ। ਓਹੋ ਹੋ, ਬੜੀ ਮੁਸਕ ਮਾਰਦੀ ਆ ਤਾਂ। ਚੱਲ ਜਵਾਕਾਂ ਦੇ ਕੰਮ ਆ ਜਾਊਗਾ। ਅੱਜ ਦੇ ਤਾਂ ਆਈ ਨਹੀਂ ਇਹਦਾ ਲੰਘ। ਚੱਲ ਭਗਤਾ, ਕੀ ਮੰਗਦਾ ਹੈਗਾ? ਕਿਤੇ ਕੋਈ ਸੋਨੇ ਵਾਲੀ ਚੇਨ ਵੀ ਨਾ ਲੈ ਜੇ ਚੱਕ ਕੇ। ਇਹ ਬੋਲੀ ਤੀਵੀਂ ਨੇ ਪਤਾ ਨਹੀਂ ਕਿੱਥੇ ਡਿੱਗਿਆ ਹੋਣਾ। ਆਹਾ ਹਾ, ਲੱਭ ਗਈ ਉਹ, ਲੱਭ ਗਈ। ਆ ਬਣ ਗਈ ਗੱਲ ਆ। ਆਹ ਮਿਲ ਗਈ ਸੋਨੇ ਦੀ ਚੈਨੀ ਤਾਂ। ਲੈ ਬਾਬਿਆਂ ਦੇ ਹੋ ਗਏ ਹੁਣ ਬਾਰੇ ਨਿਆਰੇ। ਉਹ ਹੁਣ ਨਹੀਂ ਮੰਗਣਾ ਬਾਬਿਆਂ ਨੇ ਆਟਾ, ਮਹੀਨਾ ਕਰਾਂਗੇ ਐਸ਼। ਅਜੇ ਦੋ ਤਿੰਨ ਹੋਰ ਟੱਕਰ ਜਿਆ ਕਰਨ, ਬਾਬਿਆਂ ਨੂੰ ਕੀ ਲੋੜ ਹੈ ਕੰਮ ਕਰਨ ਦੀ।
ਲੈ ਚਾ ਇੱਕ ਇੱਕ ਹੋਰ ਲਾ ਲੈ ਪਤਲਾ।
ਲਾ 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 ਪੁੱਤ, ਲਾ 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 ਲਾ। ਬਥੇਰਾ ਦਿਨ ਖੜਾ ਹੈ ਜੀ ਸੁੱਖ ਨਾਲ।
ਹੱਥ ਜੇ ਕੰਬਣ ਲੱਗ ਗਏ, ਇਹ ਹਰਿਆਣੇ ਵਾਲੀ ਪੀ ਪੀ ਆਪਣੇ।
ਹੋਰ ਕਿਹੜੀਆਂ ਸ਼ਰਾਬਾਂ ਨੇ ਆਪਣੇ ਵੇਲੇ ਹੁੰਦੀਆਂ ਤੀਆਂ ਸ਼ਰਾਬਾਂ ਪੁੱਤ, ਦੇਸੀ ਕੱਢਦੇ ਤੇ ਦੇਸੀ ਪੀਂਦੇ ਤੇ।
ਪੌਣੇ ਦੋ ਬੋਤਲਾਂ ਪੀ ਗਏ।
ਨਸ਼ਾ ਹੀ ਨਹੀਂ ਹੋਇਆ ਕੋਈ।
ਨਸ਼ਾ ਕੋਈ ਹੋਇਆ ਨਹੀਂ।
ਕੋਈ ਨਹੀਂ ਹੋਇਆ, ਇੱਕ ਪੈਗ
ਇੱਕ ਤੇਰੇ ਵਾਲੀ ਨੂੰਹ ਨੂੰ ਸਮਝਾ ਚਾਚਾ।
ਆਹੀ ਬਚਿਆ ਇੱਕ ਪੈਗ।
ਮੇਰੀ ਗੱਲ ਸੁਣ, ਪੈਗ ਤਾਂ ਹੋਰ ਵੀ ਆ ਜੂਗਾ।
ਕਿਵੇਂ ਸਮਝਾਉਣਾ ਦੱਸ?
ਉਹ ਬਾਹਲਾ ਧੱਕਾ ਕਰਦੀ ਹੈ ਮੇਰੇ ਨਾਲ ਸਾਲੀ ਅੱਜ ਕੱਲ।
ਕੀ ਕਰਦੀ ਐ?
ਇੱਕ ਤਾਂ ਮੇਰੀ ਜੁੱਤੀ ਲਾਹ ਲਈ, ਚੱਪਲਾਂ ਪਵਾ ਕੇ ਤੋਰਤਾ।
ਉਹ ਇਹੋ ਜਿਹੇ ਸੁਭਾਅ ਦੀ ਨਹੀਂ, ਕੋਈ ਨਹੀਂ, ਮੈਂ ਕਰਿਆ ਗੱਲ, ਕੋਈ ਗੱਲ ਨੀ।
ਆ 200 ਵੀ ਨਹੀਂ ਦਿੰਦੀ ਬੋਤਲ ਖਾਤਰ, ਅੱਜ ਪਤਾ ਨਹੀਂ ਕੀ ਤੋਂ ਫੜ ਕੇ ਲਿਆਇਆ ਮੈਂ ਤੈਨੂੰ।
ਠੀਕ ਹੈ, ਠੀਕ ਹੈ, ਠੀਕ ਹੈ। ਆਪਾਂ ਤਾਂ ਦੋਏ ਬਾ ਵੀ ਖਾਲੀ ਹੋ ਗਈ, ਹੁਣ ਕੋਈ ਹੀਲਾ ਨਹੀਂ ਆਪਣਾ, ਕੋਈ ਜੁਗਾੜ ਲਾ ਕੋਈ ਹੁਣ ਫਿਰ ਕੋਈ।
ਜੁਗਾੜ ਲਾਉਣੇ ਆ। ਉਹ ਕਿਵੇਂ ਆਉਂਦਾ ਬੂਬਨਾ ਤੁਰਿਆ, ਉਹ ਤੇ ਕਰਦੇ ਕੋਈ ਸਕੀਮ।
ਕਿੱਧਰ ਆ? ਅੱਛਾ, ਹਾਂ।
ਬੋਲੀ ਨਾ ਚਾਚਾ ਬਸ ਹੁਣ।
ਠੀਕ ਹੈ, ਠੀਕ ਹੈ। ਹਾਂ, ਤੂੰ ਗੱਲ ਕਰੀਂ ਪੁੱਤ, ਮੈਂ ਥੋੜਾ ਨਸ਼ੇ 'ਚ ਆਂ, ਠੀਕ ਹੈ?
ਮੈਂ ਆਪੀ ਗੱਲ। ਉਹ ਮਹਾਂਪੁਰਸ਼ੋ, ਆ ਜਾਓ, ਕਿੱਧਰ ਜੜੀਆਂ ਬੂਟੀਆਂ ਟੋਲਦੇ ਫਿਰਦੇ ਹੋ ਇੱਥੇ?
ਉਹ ਬੱਚਾ, ਸੰਤ ਪਹਾੜਾਂ ਤੋਂ ਆਏ ਦੀ ਬੂਟੀਆਂ ਲੱਭਣ ਤੇਰੇ ਪਿੰਡ ਦੇ ਵਿੱਚ।
ਅੱਛਾ, ਰਾਮ ਰਾਮ ਬਾਬਾ ਜੀ।
ਉਹ ਰਾਮ ਰਾਮ ਭਗਤੋ, ਕੀ ਹਾਲ ਨੇ ਤੁਹਾਡੇ?
ਵਧੀਆ ਵਧੀਆ ਬਾਬਾ ਜੀ, ਵਧੀਆ, ਜਿਹੜਾ ਟਾਈਮ ਪਾਸ ਹੁੰਦਾ ਹੈ।
ਚੀਜ਼ਾਂ ਪੀ ਜਾਂਦੇ ਹੋ, ਸਿਹਤ ਦਾ ਨੁਕਸਾਨ ਕਰਦੀਆਂ ਨੇ।
ਬਾਬਾ, ਨੁਕਸਾਨ ਨਹੀਂ ਹੈ, ਕਾਲੀ ਮਾਤਾ ਦਾ ਪ੍ਰਸ਼ਾਦ ਹੈ। ਤੁਸੀਂ ਇੱਧਰ ਨਹੀਂ, ਤੁਸੀਂ ਇੱਧਰ।
ਇੱਧਰ ਬੈਠੋ ਮਹਾਂਪੁਰਸ਼ੋ, ਇੱਧਰ ਆਓ, ਉਰੇ ਬੈਠੋ।
ਗੱਲ ਨਹੀਂ।
ਅਸੀਂ ਤੁਹਾਡੇ ਚਰਨਾਂ 'ਚ ਬਿਰਾਜਦੇ ਹਾਂ।
ਇੱਧਰ ਆਓ ਜੀ, ਉਰੇ ਆਓ ਮਹਾਂਪੁਰਸ਼ੋ, ਉਰੇ ਆ ਜਾਓ।
ਉਹ ਬੱਚਾ, ਆ ਫਿਰ ਬਾਬਿਆਂ ਨੂੰ ਵੀ ਪਿਆ ਦਿਓ ਮਾੜਾ ਜਿਹਾ, ਜੇ ਪ੍ਰਸਾਦ ਹੈ ਇਹ।
ਇਹ ਬਾਬਾ, ਆ ਚੱਕ ਤੂੰ।
ਇੱਕ ਮਿੰਟ ਬੱਚਾ, ਇੱਕ ਮਿੰਟ। ਇਹ ਜਲ ਬਾਬੇ ਲੈ ਕੇ ਆਏ ਨੇ, ਸ਼ੁੱਧੀ ਕਰਦੀ ਆਪਾਂ ਇਹਦੀ।
ਬਾਬਾ, ਇਹਦੀ ਵੀ ਸ਼ੁੱਧੀ ਹੁੰਦੀ ਹੈ?
ਉਹ ਬੱਚਾ, ਤੁਹਾਡੇ ਪਾਪ ਧੋਤੇ ਜਾਣਗੇ ਬਾਬਿਆਂ ਦੇ ਨਾਲ ਰਲ ਕੇ, ਕਿਉਂ ਸੋਚ ਕਰਦੇ ਹੋ ਤੁਸੀਂ?
ਠੀਕ ਹੈ ਬਾਬਾ ਜੀ, ਠੀਕ ਹੈ।
ਲੈ ਬਾਬਾ, ਮੋਟਾ ਜਿਹਾ ਪਾ ਲਾ ਫਿਰ।
ਆ ਬੱਚਾ, ਪਾ ਦੇ, ਸਾਰੀ ਪਾ ਦੇ, ਪ੍ਰਸਾਦ ਤਾਂ ਚੰਗਾ ਹੀ ਹੁੰਦਾ ਹੈ।
ਪਾ ਲਓ ਬਾਬਾ ਜੀ, ਪਾ ਲਓ।
ਬਾਬਾ, ਥੋੜਾ ਜਿਹਾ।
ਪਾ ਦੇ ਬੱਚਾ, ਐ ਨਹੀਂ ਕਰੀਦਾ ਹੁੰਦਾ। ਇਹ ਖੁੱਲੇ ਉਹ ਕੋਈ ਗੱਲ ਨਹੀਂ ਬੱਚਾ, ਪੁੰਨ ਲੱਗੂਗਾ ਤੁਹਾਨੂੰ।
ਬਾਬਾ ਜੀ, ਸਾਡੇ ਵਾਸਤੇ ਵੀ ਰੱਖ ਦਿਓ ਕੁਛ।
ਇਹ ਪ੍ਰਸਾਦ ਬੜਾ ਵਧੀਆ ਬੱਚਾ।
ਵਧੀਆ ਲੱਗਿਆ ਬਾਬਾ ਜੀ?
ਹੋਰ ਹੈ ਨਹੀਂ ਥੋੜਾ ਬਹੁਤਾ?
ਨਾ ਨਾ ਬਾਬਾ ਜੀ, ਖਾਲੀ
ਬਾਬਾ ਜਿਹੜਾ ਹੈਗਾ ਜੀ ਪਊਆ ਪਊਆ ਤੂੰ ਪੀ ਗਿਆ ਹੁਣ।
ਸਾਡੇ ਕੋਲ ਤਾਂ ਬਾਬਾ ਜੀ ਪੈਸਾ ਵੀ ਨਹੀਂ ਕੋਈ ਹੁਣ।
ਚਲੋ ਬੱਚਾ ਫਿਰ ਬਾਬੇ ਚੱਲਦੇ ਨੇ, ਭਲਾ ਹੋਵੇ ਤੁਹਾਡਾ।
ਬਾਬਾ ਜੀ, ਸਾਡਾ ਹੀਲਾ ਕਰੋ, ਸਾਡੇ ਕੋਲ ਪੈਸਾ ਹੀ ਹੈ ਕੋਈ ਨਹੀਂ।
ਉਹ ਬੱਚਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪੁੰਨ ਲੱਗੂਗਾ ਤੁਹਾਨੂੰ ਬਾਬਿਆਂ ਦਾ।
ਪੁੰਨ ਕੀ ਨਾ ਕੋ, ਤੂੰ ਕਹੇ ਨੰਗ ਸਾਧ ਨੂੰ ਪਲਿਆਤੀ ਦਾਰੂ ਰੇ ਕਰਤਾ ਮੇਰੀ ਜਾਨ ਨੂੰ ਸਿਆਪਾ।
ਮਲੰਗ ਬਾਬਾ, ਤੂੰ ਤਾਂ ਮਲੰਗ ਵਾਲੀ ਗੱਲ ਕਰਨ ਲੱਗ ਗਿਆ।
ਉਹ ਬੱਚਾ, ਬਾਬਿਆਂ ਨੂੰ ਮਲੰਗ ਨਹੀਂ ਦੱਸੀਦਾ।
ਔਰ ਬੂਬ ਨੇ ਮਲੰਗਿਆਂ ਤੂੰ ਹੋਰ ਕੀ ਆ ਤੇਰੇ ਲਵੇ?
ਉਹ ਗੱਲ ਸੁਣਦਾ ਮੇਰੀ ਬੱਚਾ, ਤੂੰ ਇਹਦੀ ਗੱਲ ਕਰਦਾ, ਬਾਬੇ ਦਾ ਠੇਕਾ ਖਰੀਦ ਲੈਣਗੇ।
ਠੀਕ ਆ ਬਸ ਬਾਬਾ, ਤੂੰ ਉਹੀ ਗੱਲਾਂ।
ਬਾਬਾ ਜੀ, ਸਾਨੂੰ ਸ਼ੀਸ਼ੀ ਲਿਆ ਦੇ ਇੱਕ ਅੱਧੀ।
ਤੇਰੇ ਪਿੰਡ ਚੋਂ ਸ਼ਹਿ ਲੈ ਕੇ ਆਇਆ ਬਾਬਾ, ਦੇਖ।
ਦੇਖਾਂ ਬਾਬਾ ਜੀ, ਦੇਖਾਂ, ਦੇਖਾਂ, ਦੇਖਾਂ। ਬਾਬਾ ਜੀ, ਪਿਓਰ ਸਿਉਣਾ ਲੱਗਦਾ ਇਹ ਤਾਂ।
ਉਹ ਬੱਚਾ, ਬਾਬਿਆਂ ਕੋਲੇ ਪਿਓਰ ਹੀ ਹੁੰਦਾ ਹੈਗਾ, ਸਭ ਕੁਝ ਪਿਓਰ ਹੁੰਦਾ ਹੈਗਾ। ਦੇਖ ਬੱਚਾ, ਕਰਾ ਚੈੱਕ ਕਰ ਤੂੰ। ਆਹ ਬਕਿਆ ਦੇ ਬਾਬਿਆਂ ਦੀ, ਆਹ ਬਾਬੇ ਤੈਨੂੰ ਨਮਾ ਦੇਣਗੇ ਤੇਰੇ ਪ੍ਰਸਾਦ ਨਾਲ।
ਕਿੰਨੇ ਹੀ ਵੇਚਿਆ ਬਾਬਾ ਇਹ?
ਬੱਚਾ, ਮਾਰ ਲੈ ਸੌਦਾ, ਤੂੰ ਦੇਖ ਲੈ।
ਦੇ ਦਾਂ ਤੈਨੂੰ 5000 ਬਾਬਾ।
ਬੱਚਾ, 5000 ਤਾਂ ਥੋੜਾ ਹੈਗਾ, ਦੇਖ ਲੈ ਕਿੰਨੀ ਮਹਿੰਗੀ ਸ਼ੈ ਹੈ ਇਹ, 5000 ਤਾਂ ਬਹੁਤ ਥੋੜਾ ਹੈਗਾ।
ਬਾਕੀ ਚਾਚਾ ਤੂੰ ਦੇਖ ਕਿਵੇਂ ਕਰਨਾ ਹੈ।
ਉਹ ਤਾਂ ਲੱਗਦੀ ਤਾਂ ਚੰਗੀ ਐ, ਬਾਬਿਆਂ ਨੇ ਚਲੋ ਕਿੱਥੋਂ ਲਿਆਂਦੀ ਐ, ਆਪਾਂ ਕੀ ਪੁੱਛਣਾ ਬਾਬਿਆਂ ਤੋਂ, ਵੈਸੇ ਹੈ ਠੀਕ, ਚਲੋ ਜਿਵੇਂ ਲੱਗਦਾ ਠੀਕ ਹੈ।
ਤੇਰੇ ਵਾਲੀ ਨੂੰਹ ਮੰਨ ਜੂ ਪੈਸੇ।
ਹਾਂ ਹਾਂ, ਮੰਨ ਜੂ, ਮੰਨ ਜੂ, ਮੰਨ ਜੂ।
ਪਹਿਲਾਂ ਹੱਥ ਤੇ ਨਾ ਰੱਖ ਤੂੰ, ਚੱਲ ਐਂ ਕਰ, ਗੱਲ ਮੁਕਾ, 10,000 ਦੀ ਹੋ ਗਈ ਬੱਚਾ।
ਚੱਲ ਬਾਬਾ, ਫਿਰ ਪੈਸੇ ਘਰੋਂ ਲੈਣ ਜਾਣਾ ਪੈਣਗੇ।
ਉਹ ਮੈਂ ਘਰੇ ਨਹੀਂ ਜਾ ਸਕਦਾ ਬੱਚਾ, ਮੈਂ ਤਾਂ ਪਹਿਲੀ ਪਿੰਡ ਦੇ ਵਿੱਚ ਗੇੜੇ ਕੱਢ ਕੇ ਬਾਬੇ ਦੀਆਂ ਲੱਤਾਂ ਦੁਖਦੀਆਂ ਨੇ। ਆ ਨਾਲੇ ਤਾਂ ਤੈਨੂੰ ਚੀਜ਼ ਸਸਤੀ ਦਿਆਂ, ਨਾਲੇ ਤੂੰ ਉੱਤੋਂ ਕਹਿੰਦਾ ਵੀ ਮੇਰੇ ਨਾਲ ਘਰੇ ਚੱਲ।
ਬਸ ਬਾਬਾ ਬੈਠ, ਮੈਂ ਗਿਆ ਆਇਆ।
ਪੈਸੇ ਲੈ ਕੇ ਆਈਂ ਬੱਚਾ, ਉਰੀ ਬੈਠੇ ਆ।
ਮੈਂ ਪੈਸੇ ਲੈ ਕੇ ਆਊਂ, ਮਾੜਾ ਲੇਟ ਹੋ ਮੇਰੇ ਪੈਰ ਜੇ ਮੈਂ।
ਚੱਲ ਚੱਲ। ਹੋਰ ਬੱਚਾ ਠੀਕ ਹੈ, ਰਾਜੀ ਅੱਛਾ ਬੱਚਾ, ਬਾਬੇ ਕੋਲੇ ਸਭ ਤਰ੍ਹਾਂ ਦੀ ਬੂਟੀ ਹੈ।
ਹਾਂ ਠੀਕ ਬਾਬਾ, ਬਹੁਤ ਵਧੀਆ। ਅੱਛਾ ਬਾਬਾ ਜੀ।
ਕੋਈ ਰੋਗ ਹੋਵੇ।
ਅੱਛਾ ਜੀ।
ਕਈ ਵਾਰੀ ਅੱਜ ਕੱਲ ਬੰਦੇ ਦੇਖਣ ਨੂੰ ਤਗੜੇ ਲੱਗਦੇ ਨੇ, ਅੰਦਰ ਜਾਨ ਜੂਨ ਨਹੀਂ ਹੁੰਦੀ।
ਇਹ ਸਹੀ ਗੱਲ ਆ।
ਆ ਬਾਬਿਆਂ ਕੋਲੇ ਸਾਰੇ ਤਰ੍ਹਾਂ ਦੀ ਦਵਾਈ ਮਿਲਦੀ ਹੈ।
ਦਵਾਈ ਮਿਲ ਜਾਂਦੀ ਹੈ ਜੀ?
ਸਭ ਦਵਾਈ ਮਿਲ ਜਾਂਦੀ ਹੈ, ਸਮਝ ਗਿਆ ਹੋਣਾ ਭਗਤਾ, ਅੰਦਰ ਦੀਆਂ ਗੱਲਾਂ।
ਹਾਂਜੀ ਹਾਂਜੀ।
ਆ ਦੇਖ ਲੈ, ਹੁਣ ਤੱਕ ਨਹੀਂ ਆਇਆ, ਪਤਾ ਨਹੀਂ ਕਿੱਥੇ ਨਿਕਲਿਆ ਹੋਇਆ। ਇਹਨੂੰ ਐ ਨਹੀਂ ਹੈਗਾ ਵੀ ਮੈਂ ਸੰਨੀ ਸੁੰਨੀ ਰਲਾ ਦੇਵਾਂ, ਆਪ ਮੂਤ ਝੁਲਸਣ ਵਗ ਜਾਂਦਾ ਹੈਗਾ।
ਮੇਰੇ ਸਾਲਿਆਂ ਦੀ ਇਹ ਕਿੱਥੇ ਬਾਈ ਜਾਣਾ ਮੂਤ ਝੁਲਸਣ?
ਨਾ ਹੋਰ ਤੂੰ ਕੀ ਪੀ ਕੇ ਆਉਣਾ? ਮੂਤ ਝੁਲਸ ਕੇ ਹੀ ਆਉਣਾ। ਡੰਗਰਾਂ ਨੂੰ ਵੀ ਦੇਖ ਲਿਆ ਕਰ।
ਉਹ ਤਾਂ 100 ਰੁਪਏ ਦੀ ਬੋਤਲ ਹੋਣੀ, ਹਰਿਆਣੇ ਵਾਲੀ 200 ਦੀ ਹੋਣੀ।
ਅੱਛਾ।
ਤੂੰ ਮੇਰੇ ਸਾਲੇ ਦੀ ਬਾਅਦ ਚ ਕੀ ਕੀ ਫੜਾਉਣੀ ਆ ਘਰੋਂ ਚੱਕ ਚੱਕ?
ਵੇ ਮੈਂ ਕੀ ਫੜਾਤਾ?
ਚੈਨ ਕਿੱਥੇ ਸੋਨੇ ਦੀ?
ਮੇਰੀ ਗੱਲ ਸੁਣ, ਉਹ ਤਾਂ ਇੱਕ ਬਾਬਾ ਆਇਆ ਸੀ ਆਪਣੇ ਘਰੇ, ਤਾਂ ਬਹੁਤ ਪ੍ਰੇਤ ਸੀ, ਮੈਂ ਤਾਂ ਫਾਹਾ ਵੜਤਾ ਸਾਰੇ ਪ੍ਰੇਤਾਂ ਦਾ। ਬਾਬਾ ਕਹਿੰਦਾ ਇੱਕ ਪ੍ਰੇਤ ਇਹੋ ਜਿਹਾ ਤੁਹਾਡੀਆਂ ਸਾਰੀਆਂ ਖੋਲੀਆਂ ਖਾਲੀ ਕਰ ਦੂ। ਕਹਿੰਦਾ ਉਹ ਤਾਂ ਸੁਨਿਆਰ ਆ ਸੁਨਿਆਰ, ਕਹਿੰਦਾ ਸੋਨੇ ਦੀ ਚੈਨੀ ਪਿੱਛੇ ਪਿਆ ਹੋਇਆ ਤੇਰੀ ਪਿੱਛੇ। ਮੈਂ ਕਿਹਾ ਤੂੰ ਬਾਬਾ ਚੈਨੀ ਸਿੱਟ, ਮੈਂ ਤਾਂ ਸਿੱਟੀ ਆ ਬਾਹਰੇ ਚੈਨੀ।
ਕਿੱਥੇ ਸਿੱਟੀ ਐ?
ਉਹ ਤੇ ਮੈਂ ਤਾਂ ਐ ਭਗਾ ਕੇ ਮਾਰੀ, ਖਬਰ ਕਿੱਥੇ ਗਈ।
ਮੇਰੇ ਸਾਲੇ ਦੀ ਚੀਜ਼ਾਂ ਸਿੱਟਦੀ ਰਹਿੰਦੀ ਆ ਚੱਕ ਚੱਕ ਘਰੋਂ ਬਾਹਰੇ।
ਨਾ ਤੂੰ ਮੇਰੇ ਮਾਰਿਆ ਕਿਵੇਂ ਆ?
ਮਾਰਿਆ ਤਾਂ ਉਹ ਲੱਗ ਰਿਹਾ ਤੇਰਾ ਫੁੱਫੜ ਉੱਥੇ ਦਾਰੂ ਪੀਣ ਸਾਡੇ ਨਾਲ।
ਕੌਣ ਆ?
ਉਹ ਮੈਂਡਰ ਵਾਲੇ ਰੋਡੇ ਦੇ ਘਰ ਲਵੇ।
ਉਹ ਬਾਬਾ?
ਬਾਬਾ, ਬਾਬਾ ਨਹੀਂ, ਉਹ ਬੂਬਨਾ ਮੇਰੇ ਸਾਲੇ ਦੀ ਨੇ ਸਾਰੀ ਲਾਤੀ ਜਿਹੜੀ ਮੈਂ ਪੀਤੀ ਤੀ। ਨਾਲੇ ਹੱਥ ਨੇ ਪੈਸੇ ਦੇ ਦੀ। ਚੱਲ ਚੈਨੀ ਮੜਾ ਤੋ, ਆ ਜਾ।
ਮੈਂ ਖੜ ਜਾ, ਖਿੱਚਦਾ ਕਾਹਨੂੰ ਆ?
ਖਿੱਚਣ ਵਾਲੀ ਗੱਲ ਨਹੀਂ ਇਹ।
ਉਹ ਬੱਚਾ, ਮੈਨੂੰ ਤੇਰੇ ਨਾਲ ਦਾ ਬੰਦਾ ਆਉਂਦਾ ਨਹੀਂ ਦਿਖਦਾ।
ਆਊ ਬਾਬਾ, ਆਊਗਾ, ਆਊਗਾ, ਕੋਈ ਗੱਲ ਨਹੀਂ, ਘਾਬਰ ਨਾ।
ਮੇਰੇ ਸਾਲੇ ਦੀ ਮੈਂ ਕਹਿਤੀ ਮੈਨੂੰ ਇੱਕ ਡੱਬਾ ਧਰਾ ਦੇ ਦਾਰੂ ਦਾ।
ਨਾ ਮੈਂ ਠੇਕੇ ਤੇ ਨਾ ਬਿਠਾ ਲਾਂ ਤੈਨੂੰ, ਛੱਡ ਦੇ ਮੇਰੀ ਬਾਂਹ, ਕਿੰਨੇ ਵਾਰੀ ਕਹਿਤਾ।
ਮੈਨੂੰ ਤਾਂ ਧਰਾ ਨਹੀਂ। ਮੇਰੇ ਨਾਲ ਤਾਂ ਐਂ ਲੜਦੀ ਰਹਿੰਦੀ ਆ ਸਾਰਾ ਦਿਨ। ਆ ਬੂਬ ਨੇ ਜਿਹੜੇ ਹੁਣ ਜੀਰੀ ਵੱਢ ਕੇ ਚੈਨੀ ਕਰਾਈ ਤੀ, ਉਹ ਜਰਕਦੇ ਨੇ ਚੱਕ ਕੇ ਫੜਾਤੀ।
ਬੇ ਮੈਂ ਉਹਨੂੰ ਕੰਨ ਦਿੱਤੀ, ਮੈਂ ਤਾਂ ਸਿੱਟੀ ਸੀ ਬਾਹਰ।
ਆ ਜਾ, ਦੇਖ ਲੈ, ਦੇਖ ਲੈ ਤੇਰੇ ਫੁੱਫੜ ਨੂੰ। ਆਹ ਦੇਖ ਲੈ, ਮੇਰੇ ਸਾਲਿਆਂ ਦੀ ਆ, ਦੇਖ ਲੈ ਤੂੰ।
ਉਹ ਦੂਰ ਰਹਿ ਕੇ ਗੱਲ ਕਰੋ ਬੱਚਾ ਮੇਰੇ ਤੋਂ।
ਬਾਬਾ, ਮੇਰੀ ਗੱਲ ਸੁਣ, ਇੱਕ ਪ੍ਰੇਤ ਹੋਰ ਆ ਗਿਆ ਸੀ, ਉਹ ਫੜ ਕੇ ਲੈ ਕੇ ਆਉਣਾ ਸੀ, ਆ ਜਾ ਚੱਲੀਏ।
ਉਹ ਬੱਚਾ, ਵੱਡੇ ਪ੍ਰੇਤ ਨਹੀਂ ਫੜਦੇ ਬਾਬੇ, ਹੁਣ ਬਾਬਿਆਂ ਦਾ ਜਾਣ ਦਾ ਟਾਈਮ ਆ ਗਿਆ।
ਬਾਬਾ, ਮੇਰੀ ਗੱਲ ਸੁਣ, ਤੈਨੂੰ ਸੋਨੇ ਦਾ ਹਾਰ ਦਊਂਗੀ, ਪਹਿਲਾਂ ਤਾਂ ਚੈਨੀ ਦਿੱਤੀ ਸੀ, ਉਹ ਚੈਨੀ ਕੱਢ ਪਹਿਲਾਂ, ਕਿੱਥੇ ਆ ਇੱਧਰ?
ਉਹ ਬੱਚਾ, ਚੈਨੀ ਦੇ ਦਿੰਦੇ ਆ, ਤੁਸੀਂ ਤਾਂ ਗੁੱਸਾ ਕਰ ਗਏ ਲੱਗਦਾ ਮੈਨੂੰ।
ਨਾ ਮੈਨੂੰ ਐਂ ਦੱਸ, ਚੈਨੀ ਤਾਂ ਮੈਂ ਬਾਹਰੇ ਸਿੱਟੀ ਸੀ, ਤੂੰ ਚੱਕ ਕੇ ਕਿਹੜੇ ਵੇਲੇ ਲੈ ਕੇ ਆਇਆ ਸੀ?
ਉਹ ਬੱਚਾ, ਇਹ ਚ ਪ੍ਰੇਤ ਫੜਿਆ, ਤੈਨੂੰ ਦੱਸਿਆ ਤਾਂ ਸੀ ਵੀ ਇਹਦੇ ਵਿੱਚ ਪ੍ਰੇਤ ਨੇ।
ਨਾਲ ਮੈਨੂੰ ਐਂ ਦੱਸ, ਅੱਜ ਤੋਂ ਬਾਅਦ ਫੜੇਗਾ, ਕਰੇਗਾ ਇਹੋ ਜਿਹਾ ਕੰਮ?
ਉਹ ਬੱਚਾ, ਕੰਮ ਤਾਂ ਕਰੂੰਗਾ, ਪਰ ਆ ਪਿੰਡ 'ਚ ਨਹੀਂ ਵੜਦਾ ਕਦੇ ਵੀ। ਉਹ ਛੱਡ ਦੋ, ਉਹ ਛੱਡ ਦੋ ਭਗਤਾ, ਛੱਡ ਦੋ।
ਇਹਨੂੰ ਖੜਾ ਕਰ ਬੂਬਨੇ ਨੂੰ।
ਮੈਂ ਬਾਬਾ ਐਂ ਦੱਸ ਵੀ ਅੱਜ ਤੋਂ ਬਾਅਦ ਇਹੋ ਜਿਹਾ ਕੰਮ ਕਰੇਗਾ?
ਪਹਿਲਾਂ ਖੜਾ ਕਰ। ਪਹਿਲਾਂ ਮੈਨੂੰ ਐਂ ਦੱਸ ਬਾਬਾ।
ਉਹ ਛੱਡ ਦੋ, ਮੈਂ ਨਹੀਂ ਕਰਦਾ।
ਹੋਰ ਕੀ ਕੁਛ ਲਿਆ ਤੂੰ ਚੱਕ ਕੇ?
ਕੁਛ ਨਹੀਂ ਮੇਰੇ ਕੋਲੇ ਭਗਤਾ ਹੋਰ।
ਇਹਦੀਆਂ ਜੇਬਾਂ ਫੋਲ, ਇਹਦੀਆਂ ਜੇਬਾਂ ਫੋਲ ਬਾਬੇ ਪੱਕਾ ਕਿਸੇ ਦੇ।
ਨਹੀਂ, ਨਹੀਂ, ਕੁਛ ਵੀ ਨਹੀਂ। ਉਹ ਇਹਦਾ ਮੇਰਾ ਕੱਛਾ ਭਗਤਾ।
ਓਏ, ਆ ਤਾਂ ਤੇਰਾ ਨਹੀਂ ਲੱਗਦਾ।
ਮੇਰੀ ਆ, ਦੇਖ ਝਿਰਖੀਆਂ ਵਾਲਾ ਕੱਛਾ ਮੇਰੀ ਆ ਇਹ।
ਉਹ ਭਗਤਾ, ਕੱਛੇ ਦਾ ਕੀ ਕਰੇਗਾ? ਮੁਸਕ ਮਾਰਦੀ ਆ, ਸੜਿਆਂ ਮਾਰਦੀ ਆ ਇਹਦੇ ਚੋਂ।
ਇੱਕੇ ਲਾ।
ਉਹ ਛੱਡ ਦੋ।
ਕੱਛਾ ਮੇਰਾ।
ਹਾਂਜੀ ਬਾਬੇ, ਸਾਰੇ ਤੋਂ ਪਹਿਲਾਂ ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਬਾਈ, ਜਿਹੜੀ ਵੀਡੀਓ ਤੁਸੀਂ ਹੁਣੇ-ਹੁਣੇ ਦੇਖ ਕੇ ਹਟੇ ਹੋ, ਤੁਹਾਨੂੰ ਕਿਵੇਂ ਦੀ ਲੱਗੀ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਬਾਈ। ਤੇ ਆਪਣੀ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਬਾਈ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈਗੀ। ਤੇ ਬਾਕੀ ਆ ਸਾਰੇ ਪਿੰਡ ਨਾਂਗਲੇ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ, ਵੀਡੀਓ ਬਣਾਉਣ ਵਾਸਤੇ ਬਾਈਆਂ ਨੇ ਬਹੁਤ ਜ਼ਿਆਦਾ ਹੈਲਪ ਕਰੀ ਆਪਣੀ। ਤੇ ਬਾਕੀ ਲਵ you ਬਾਈ ਸਾਰਿਆਂ ਨੂੰ, ਧੰਨਵਾਦ।